ਦੋਨੇ ਨੇ। ਹਾਂ ਪੁੱਤ ਓਏ, ਹਾਂ ਕੀ ਆ? ਹਾਂ, ਆਓ ਦੇਖੋ ਉਧਰ, ਦੇਖੋ ਉਧਰ ਕੌਣ ਆ? ਆਹ ਕੌਣ ਆ? ਆਹ ਕੌਣ ਆ? ਆਹ ਕੌਣ ਆ? ਆ ਦੇਖ ਤਾਂ ਲੈ, ਇੱਧਰ ਦੇਖ ਕੌਣ ਆ। ਆਹ ਕੌਣ ਆ ਗੁੱਗੂ? ਹੈ ਓਏ, ਆਹ ਕੌਣ ਬੈਠਾ? ਇੱਧਰ ਦੇਖ ਇੱਥੇ, ਆਹ ਕੌਣ ਆ? ਤੂੰ ਆ ਕੌਣ ਆ? ਆਹ ਦੇਖੋ, ਉਹ ਕੌਣ ਬੈਠਾ ਹੈ?
ਸਾਲਾ ਬਾਂਦਰ ਵਾਂਗੂ ਦੇਖ।
ਇਹ ਤਾਂ ਬਹੁਤ ਕਰਦੀ ਆ। ਹੈਂ, ਆ ਬਹਿ ਗਏ ਪਿੱਛੇ ਆ ਕੇ ਦੋਨੇ ਜਾਣੇ। ਹਾਂ ਓਏ, ਏਸੀ 'ਚ ਪੈਣਾ ਕਿ ਇੱਥੇ ਪੈਣਾ? ਬਾਹਰ ਪੈਣਾ ਕਿ ਏਸੀ 'ਚ ਪੈਣਾ? ਦੱਸੋ। ਅੰਦਰ ਜਾਣਾ? ਦੱਸਦੇ ਨਹੀਂ ਸਾਲੇ ਦੋਨੇ ਜਾਣੇ। ਆ ਉਰੇ ਆ ਜਾ, ਭੱਜਾ ਤੂੰ ਵੀ ਆ ਜਾ, ਉਰੇ ਆ, ਆ ਜਾ ਉੱਪਰ ਆ ਜਾ, ਆ ਜਾ, ਆ ਜਾ। ਚੱਲ ਚੰਗਾ ਰਹਿਣ ਦੇ ਓਏ, ਇਹਨੂੰ ਆਪਾਂ ਨਹੀਂ ਲੈ ਕੇ ਜਾਣਾ। ਚੰਗਾ ਹੈ, ਠੀਕ ਆ, ਚੰਗਾ ਪੁੱਤ, ਇਹਨੂੰ ਬਸ ਰਹਿਣ ਦੇ ਆਪਾਂ। ਇਹਨੂੰ ਕਦੋਂ ਫਿਰ ਜਿੱਥੇ ਫਿਰਨਾ, ਇਹ ਗੇੜੇ ਕੱਢਦੀ ਫਿਰਦੀ ਆ ਹੁਣ। ਚੰਗਾ ਠੀਕ ਆ। ਆ ਦੇਖ ਲੈ ਸਾਲਾ ਹਰਾਮੀ ਬੰਦਾ, ਕਹਿੰਦਾ ਮੈਂ ਇੱਥੇ ਹੀ ਪਊਂਗਾ। ਹਾਂ ਹਾਂ, ਉਹਨੂੰ ਲੈ ਕੇ ਆਣਾ। ਚੰਗਾ ਠੀਕ ਆ, ਚੰਗਾ ਚੰਗਾ ਫਿਰ ਓਕੇ ਆ, ਬਾਏ, ਟਾਟਾ। ਟਾਟਾ ਕਰਦੇ ਸਾਰਿਆਂ ਨੂੰ, ਟਾਟਾ ਐਂ ਕਰਦੇ ਸਾਰਿਆਂ ਨੂੰ, ਟਾਟਾ ਕਰਦੇ ਕਰਦੇ, ਟਾਟਾ ਕਰਦੇ ਸਾਰਿਆਂ ਨੂੰ। ਲਾਡ ਆਈ, ਜਿੰਨਾ ਮਰਜ਼ੀ ਪਿਆਰ ਕਰ ਲਓ, ਹਨਾ। ਤੇ ਇੱਧਰ ਚਾਚਾ ਕਿਵੇਂ ਆ ਫਿਰ?
ਠੀਕ ਹੈ।
ਇਹ ਕਰਦਾ ਸਾਰਿਆਂ ਦੀ ਸੇਵਾ।